ਹੈ ਜੀ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ। ਇਹ ਜਿਹੜੀ ਜਿੱਤ ਆ, ਇਹ ਸਾਡੇ ਲੋਕਪ੍ਰਿਆ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੈਂਟਰ ਦੇ ਵਿੱਚ ਵੀ ਤੀਜੀ ਵਾਰ ਸਰਕਾਰ ਆਈ, ਗੁਜਰਾਤ ਦੇ ਵਿੱਚ ਪੰਜਵੀਂ ਵਾਰ ਸਰਕਾਰ ਆਈ ਔਰ ਇੱਕ ਇਤਿਹਾਸ ਆ, ਇਹ ਹਿਸਟਰੀ ਕਾਇਮ ਹੋਈ ਆ ਕਿ ਹਰਿਆਣੇ ਦੇ ਵਿੱਚ ਲਗਾਤਾਰ ਤੀਜੀ ਦਫਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ। ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਕਾਰਨ ਕੀ ਆ? ਕਾਰਨ ਸਿਰਫ ਤੇ ਸਿਰਫ ਡਿਵੈਲਪਮੈਂਟ ਔਰ ਹਰੇਕ ਵਰਗ ਦਾ ਧਿਆਨ ਰੱਖਣਾ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਵੱਡਾ ਹੋਵੇ, ਚਾਹੇ ਛੋਟਾ ਹੋਵੇ। ਇਹ ਸਾਡੇ ਲੋਕਪ੍ਰਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਨੀਤੀ ਆ, ਇਹਨੂੰ ਦੇਖਦੇ ਹੋਏ ਤੇ ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਜੇ ਦੂਰ ਅੰਦੇਸ਼ੀ ਜਿਹੜੇ ਹਰਿਆਣੇ ਦੇ ਸਾਡੇ ਵੀਰ, ਜਿਨ੍ਹਾਂ ਨੇ ਭੈਣਾਂ ਨੇ ਵੋਟਾਂ ਪਾ ਕੇ ਹਰਿਆਣਾ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਦਫਾ ਕਿ ਹਰਿਆਣਾ ਦੀ ਡਿਵੈਲਪਮੈਂਟ ਨੂੰ ਦੇਖਦੇ ਹੋਏ ਕੀਤਾ। ਔਰ ਉਹਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਉਹ ਵੀ ਬੜਾ ਵੱਡਾ ਦਾਅਵਾ ਕਰਦੇ ਸੀ ਕੇਜਰੀਵਾਲ ਜੀ ਕਿ 90 ਸੀਟਾਂ ਅਸੀਂ ਜਿੱਤਾਂਗੇ। ਉਹਨਾਂ ਦਾ ਖਾਤਾ ਨਹੀਂ ਖੁੱਲਿਆ, ਜ਼ੀਰੋ, ਜਿਹਨੂੰ ਵੱਡੀ ਜ਼ੀਰੋ ਕਹਿੰਦੇ ਆ, ਜ਼ੀਰੋ ਹੋਈ ਆ। ਇਸ ਕਰਕੇ ਪੰਜਾਬ ਦੇ ਲੋਕ, ਹੁਣ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਜਿਮਨੀ ਚੋਣ ਹੋਣੀ ਆ ਚਾਰ ਜਿਹੜੇ ਵਿਧਾਨ ਸਭਾ ਦੇ ਵਿੱਚ, ਜਿੱਥੇ ਸਾਡਾ ਹੈਗਾ ਬਰਨਾਲੇ ਦੇ ਵਿੱਚ, ਉੱਥੇ ਵੀ ਮੈਂ ਅੱਜ ਦਾਅਵੇ ਨਾਲ ਕਹਿਣਾ ਕਿ ਬਰਨਾਲੇ ਦੇ ਵਿੱਚ ਵੀ ਇਹ ਜਿਹੜਾ ਕਮਲ ਦਾ ਫੁੱਲ ਉਹ ਖਿਲੇਗਾ ਜਦੋਂ ਜਿਮਨੀ ਚੋਣ ਹੋਏਗੀ। ਤੇ ਪੰਜਾਬ ਬਰਨਾਲੇ ਦੇ ਲੋਕ ਔਰ ਪੰਜਾਬ ਦੇ ਲੋਕ ਇਹ ਦੇਖ ਚੁੱਕੇ ਆ ਕਿ ਜੇ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਆ, ਜਿਹੜੀ ਉਹੀ ਸਰਕਾਰ ਸੂਬੇ ਦੇ ਵਿੱਚ ਹੋਏਗੀ ਤਾਂ ਡਿਵੈਲਪਮੈਂਟ ਹੋਏਗੀ। ਸੋ ਇਹ ਗੱਲ ਸਿੱਧ ਹੋ ਚੁੱਕੀ ਆ। ਇਹ ਕਿਸਾਨਾਂ ਦੇ ਲਈ ਵੀ, ਸਾਡੇ ਵੀਰਾਂ ਦੇ ਭਰਾਵਾਂ ਦੇ ਲਈ ਵੀ, ਮਜ਼ਦੂਰਾਂ ਦੇ ਲਈ ਵੀ, ਹਰੇਕ ਦੇ ਲਈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਮੈਂ ਇੱਕ ਵਾਰ ਫੇਰ ਹਰਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੇ ਇੰਨੀ ਵੱਡੀ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਦਿੱਤੇ ਆ, ਔਰ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਵੀ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਨੇ, ਉੱਥੇ ਜਾ ਕੇ ਹਿਸਟੋਰਿਕ ਜਿਹੜੇ ਰੈਲੀਆਂ ਕੀਤੀਆਂ ਨੇ, ਅਮਿਤ ਸ਼ਾਹ ਜੀ ਨੇ ਰੈਲੀਆਂ ਕੀਤੀਆਂ ਨੇ, ਨੱਡਾ ਸਾਹਿਬ ਨੇ ਕੀਤੀਆਂ ਨੇ, ਰਾਜਨਾਥ ਸਾਹਿਬ ਨੇ ਕੀਤੀਆਂ ਨੇ, ਸਾਡੇ ਸੀਨੀਅਰ ਲੀਡਰਸ਼ਿਪ ਨੇ ਜਾ ਕੇ ਜੋ ਆਪਣੇ ਵਿਚਾਰ ਰੱਖੇ, ਔਰ ਉਹਦੇ ਨਾਲ ਜਿਹੜੇ ਹਰਿਆਣਾ ਦੇ ਲੋਕਾਂ ਦੀ ਸਹਿਮਤੀ ਹੋਈ, ਇਹ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਆ, ਜਿਹਦੇ ਲਈ ਮੈਂ ਸਾਰਿਆਂ ਨੂੰ ਇੱਕ ਬਹੁਤ ਵੱਡੀ ਮੁਬਾਰਕਬਾਦ।
ਢਿੱਲੋਂ ਸਾਹਿਬ, ਹਰਿਆਣਾ ਕਾਂਗਰਸ ਇਹ ਵੀ ਐਲੀਗੇਸ਼ਨ ਲਾ ਰਹੀ ਹੈ, ਇਲਜ਼ਾਮ ਲਾ ਰਹੀ ਹੈ ਕਿ ECI ਦੀ ਜਿਹੜੀ ਗੜਬੜ ਹੋਈ ਹੈ ਔਰ ਜਿਹੜਾ ਧੱਕਾ ਹੋ ਰਿਹਾ ਸਾਡੇ ਨਾਲ।
ਜਿਹੜੀ ECI ਦੀ ਹੈ ਜੀ, ਇਹ ਮੈਂ ਦੱਸ ਦਿੰਦਾ ਕਿ ਹਮੇਸ਼ਾ ਰਾਠੀ ਸਾਹਿਬ ਇਹਨਾਂ ਦੀ ਇੱਕੋ ਹੀ ਗੱਲ ਹੁੰਦੀ ਹੈ ਕਿ ਜਦੋਂ ਤਾਂ ਕਾਂਗਰਸ ਜਿੱਤ ਜੇ ਉਦੋਂ ਤਾਂ ਮਸ਼ੀਨਾਂ ਠੀਕ ਆ, ਜਦੋਂ ਕੋਈ ਹੋਰ ਪਾਰਟੀ ਜਿੱਤੇ ਉਦੋਂ ਮਸ਼ੀਨਾਂ ਦਾ ਰੌਲਾ ਪਾ ਲੈਂਦੇ ਆ। ਅਸਲ ਗੱਲ ਕੀ ਹੈ ਕਿ ਕਾਂਗਰਸ ਪਾਰਟੀ ਹੈਗੀ ਸਕੈਮ ਦੀ ਪਾਰਟੀ, ਜਿਹੜੇ ਕਿ ਧੋਖਿਆਂ ਨਾਲ ਔਰ ਲੋਕਾਂ ਦੇ ਨਾਲ ਲੁੱਟ ਮਾਰ ਦੀ ਪਾਰਟੀ ਆ। ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ, ਜੋ ਪਿਛਲੇ ਤੀਜੀ ਵਾਰ ਬਣੀ ਆ, ਇੱਕ ਵੀ ਸਕੈਮ ਨਹੀਂ। ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਹਰ ਰੋਜ਼ ਤੁਹਾਨੂੰ ਪਤਾ ਸਕੈਮ ਹੁੰਦੀ ਸੀ ਕਿ ਲੋਕ ਜੇ ਪਬਲਿਕ ਹੈ ਸਭ ਕੁਝ ਜਾਣਤੀ ਹੈ। ਜੇ ਇਹ ਰਿਜ਼ਲਟ ਜਿਹੜੇ ਆਏ ਆ, ਇਹ ਲੋਕਾਂ ਨੇ ਦੇਖਦੇ ਹੋਏ ਜੋ ਕਿ ਡਿਵੈਲਪਮੈਂਟ ਹੋਈ ਹੈ ਹਰਿਆਣਾ 'ਚ ਔਰ ਇਸ ਤੋਂ ਵੀ ਵੱਧ ਡਿਵੈਲਪਮੈਂਟ ਹੋਏਗੀ ਔਰ ਪੰਜਾਬ ਦੇ ਵਿੱਚ ਵੀ ਆਉਣ ਵਾਲੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਸਰਕਾਰ।
ਪੰਜਾਬ 'ਚ ਕਿੰਨਾ ਕੁ ਅਸਰ ਤੁਸੀਂ ਵੇਖਦੇ ਹੋ, ਕਿਉਂਕਿ ਹਰਿਆਣਾ 'ਚ ਬੀਜੇਪੀ ਦੀ ਵੱਡੀ ਇਤਿਹਾਸਿਕ ਜਿੱਤ ਹੋਈ ਹੈ, ਤੇ ਪੰਜਾਬ 'ਚ ਕਿੰਨਾ ਕੁ ਅਸਰ ਤੁਸੀਂ ਦੇਖੋਗੇ? ਤੁਸੀਂ ਬਾਈ ਇਲੈਕਸ਼ਨ ਦੀ ਗੱਲ ਕੀਤੀ ਤੇ ਬਰਨਾਲਾ 'ਚ ਤੁਸੀਂ ਤੁਹਾਡਾ ਨਾਂ ਆ ਰਿਹਾ ਸਾਹਮਣੇ ਕਿ ਤੁਸੀਂ ਬਾਈ ਇਲੈਕਸ਼ਨ 'ਚ ਲੜ ਰਹੇ ਹੋ।
ਮੈਂ ਤਾਂ ਬਾਈ ਇਲੈਕਸ਼ਨ ਦੀ ਗੱਲ ਹੈ ਜੀ ਕਿ ਜੋ ਜਿਹਨੂੰ ਪਾਰਟੀ ਕਹੇਗੀ ਉਹ ਲੜੇਗਾ, ਪਰ ਇਹ ਮੈਂ ਕਹਿ ਦਿੰਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਅਸਰ ਆ। ਪੰਜਾਬ ਵੀ ਹੁਣ ਜਾਣ ਚੁੱਕਿਆ ਕਿ ਜੇ ਅਸੀਂ ਇਸ ਵੇਲੇ ਕਾਨੂੰਨ ਵਿਵਸਥਾ ਨੂੰ ਲੈ ਲਈਏ, ਵਿੱਤੀ ਮਾਲੀ ਹਾਲਤ ਨੂੰ ਲੈ ਲਈਏ, ਪੰਜਾਬ ਸਭ ਤੋਂ ਥੱਲੇ ਆ ਗਿਆ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਝਾੜੂ ਦੀ ਸਰਕਾਰ, ਲੋਕਾਂ ਨੇ ਇੱਕ ਬਦਲਾਅ ਕਿਹਾ ਸੀ, ਉਹ ਬਦਲਾਅ ਬਹੁਤ ਭੈੜਾ ਆਇਆ। ਪੰਜਾਬ ਦੇ ਲੋਕ ਆਪਣੇ ਆਪ ਨੂੰ ਇਸ ਵੇਲੇ ਸੁਰੱਖਿਅਤ ਨਹੀਂ ਸਮਝਦੇ। ਅਸੀਂ ਇੰਨੇ ਪਿਛੜ ਚੁੱਕੇ ਹਾਂ ਆਰਥਿਕ ਹਾਲਤ ਦੇ ਵਿੱਚ, ਕਰਜ਼ੇ ਤੇ ਕਰਜ਼ਾ ਚੜ੍ਹਿਆ ਹੀ ਜਾ ਰਿਹਾ ਔਰ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣਾ ਵੀ ਮੁਸ਼ਕਲ ਹੋ ਗਿਆ ਇਸ ਵੇਲੇ। ਇੰਨੇ ਗੈਂਗਸਟਰ, ਇੰਨੀ ਲੁੱਟਮਾਰ ਹੋ ਰਹੀ ਆ। ਆ ਜਿਹੜੀ ਹੁਣੇ ਰੀਸੈਂਟਲੀ ਤੁਸੀਂ ਦੇਖਿਆ ਜਿਹੜੀਆਂ ਚੋਣਾਂ ਹੋਈਆਂ, ਪੰਚਾਇਤੀ ਚੋਣਾਂ, ਉਹ ਐਡਾ ਵੱਡਾ ਜਲੂਸ ਨਿਕਲਿਆ ਪੰਜਾਬ ਸਰਕਾਰ ਦਾ, ਐਕਚੁਅਲੀ ਕਰਾਉਣਾ ਨਹੀਂ ਚਾਹੁੰਦੇ ਸੀ। ਇਹ ਤਾਂ ਅਸੀਂ ਬੜੇ ਸ਼ੁਕਰਗੁਜ਼ਾਰ ਆ ਜਿਹੜੀ ਸਾਡੀ ਇਹਨਾਂ ਨੇ ਹਾਈ ਕੋਰਟ ਸਾਹਿਬ ਦੇ, ਉਹਨਾਂ ਨੇ ਹਾਈ ਕੋਰਟ ਦੀ ਉਹਦੇ ਕਰਕੇ ਇਹਨਾਂ ਨੇ ਇਲੈਕਸ਼ਨਾਂ ਕਰਾਉਣੀਆਂ ਪਈਆਂ। ਜੇ ਕਿਤੇ ਹਾਈ ਕੋਰਟ ਦੇ ਆਦੇਸ਼ ਨਾ ਹੁੰਦੇ, ਮਾਨਿਆ ਹਾਈ ਕੋਰਟ ਦੇ, ਤਾਂ ਇਹਨਾਂ ਨੇ ਇਲੈਕਸ਼ਨਾਂ ਨਹੀਂ ਸੀ ਕਰਾਉਣੀਆਂ। ਤੇ ਇਹਨਾਂ ਨੂੰ ਪਤਾ ਕਿ ਇਹਨਾਂ ਨੇ ਜ਼ਬਰਦਸਤੀ ਕਿਸੇ ਵੀ ਪੋਲੀਟੀਕਲ ਪਾਰਟੀ, ਚਾਹੇ ਉਹ ਬੀਜੇਪੀ ਹੋਵੇ, ਕਾਂਗਰਸ ਹੋਵੇ, ਅਕਾਲੀ ਹੋਵੇ, ਇਹਨਾਂ ਨੇ ਸਾਰਿਆਂ ਦੇ ਪਰਚੇ ਰੱਦ ਕੀਤੇ ਆ, ਕਿਸੇ ਨੂੰ ਐਨਓਸੀ ਨਹੀਂ ਦਿੱਤਾ। ਆਪਦੇ ਤਿੰਨ ਤਿੰਨ ਆਦਮੀ ਇਹਨਾਂ ਦੇ ਖੜੇ ਆ। ਪਰ ਹੁਣ ਦੇਖਿਓ ਆਮ ਆਦਮੀ ਪਾਰਟੀ ਦਾ ਕਿਵੇਂ ਜਲੂਸ ਨਿਕਲਦਾ, ਲੋਕਾਂ ਨੂੰ ਪਤਾ ਲੱਗ ਗਿਆ।
ਢਿੱਲੋਂ ਸਾਹਿਬ, ਅੱਜ ਦੀ ਜਿਹੜੀ ਜਿੱਤ ਹੋਈ ਹੈ ਤਾਂ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਜਿਹੜਾ ਕਿ ਕਾਂਗਰਸ ਦੇ ਵੱਲੋਂ ਨਾਅਰਾ ਦਿੱਤਾ ਜਾ ਰਿਹਾ ਸੀਗਾ ਕਿਸਾਨ, ਜਵਾਨ, ਪਹਿਲਵਾਨ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਉਹੀ ਤਾਂ ਮੈਂ ਦੱਸ ਰਿਹਾ ਜੀ ਕਿ ਕਿਸਾਨ, ਨਿਸ਼ਾਨ, ਪਹਿਲਵਾਨ ਦਾ ਜੋ ਵੀ ਨਾਅਰਾ ਦਿੱਤਾ ਜਾ ਰਿਹਾ ਸੀ, ਕਾਂਗਰਸ ਦਾ ਚਿਹਰਾ ਲੋਕਾਂ ਨੂੰ ਸਾਰਾ ਸਾਫ਼ ਆ ਕਿ ਇਹ ਲੁੱਟਦੇ ਮਾਰਦੇ ਆ, ਇਹ ਲੁਟੇਰੇ ਨੇ, ਇਹ ਸਕੈਮ ਕਰਦੇ ਆ। ਜਦੋਂ ਵੀ ਦੇਸ਼ ਦੀ ਡਿਵੈਲਪਮੈਂਟ ਹੋਈ ਆ, ਜਿਹੜਾ ਸੂਬਾ ਸੈਂਟਰ ਦੇ ਨਾਲ ਮਿਲ ਕੇ ਕਾਂਗਰਸ ਦੀ ਹੋਏ, ਜਿਵੇਂ ਸਰਕਾਰ ਆਈ ਸੀ, ਸਾਰਿਆਂ ਨੂੰ ਲੁੱਟ ਮਾਰਦਾ ਤੇ ਉਦੋਂ ਸਕੈਮ ਆਏ। ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਜੋ ਸੈਂਟਰ ਦੇ ਨਾਲ ਸਰਕਾਰ ਚੱਲੇਗੀ, ਉਹੀ ਤਰੱਕੀ ਕਰੇਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ Thank you, thank you.